ਤਸਵੀਰਾਂ ਹਨ ਮੈਹਦਲੀ ਕਲਾ ਹਰੀਵਾਲ ਦੀਆਂ, ਜਿੱਥੇ ਦੇਖ ਸਕਦੇ ਹੋ ਇਸ ਸਮੇਂ ਭਾਰੀ ਮਾਤਰਾ ਦੇ ਵਿੱਚ ਪਾਣੀ ਜੋ ਸੜਕ ਤੇ ਚੱਲ ਰਿਹਾ ਹੈ ਅਤੇ ਖੇਤਾਂ ਦੇ ਵਿੱਚ ਸੜਕ ਤੇ ਹੀ ਜਿਹੜਾ ਹੈ ਦੋ ਤੋਂ ਤਿੰਨ ਫੁੱਟ ਪਾਣੀ ਚੱਲ ਰਿਹਾ ਹੈ ਅਤੇ ਖੇਤਾਂ ਦੇ ਵਿੱਚ ਚਾਰ ਤੋਂ ਪੰਜ ਫੁੱਟ ਪਾਣੀ ਇਸ ਸਮੇਂ ਚੱਲ ਰਿਹਾ ਹੈ, ਕਿਉਂਕਿ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਸਵਾਂ ਨਦੀ ਦਾ ਪਾਣੀ ਆਉਣ ਦੇ ਕਾਰਨ ਹਜ਼ਾਰਾਂ ਹੀ ਕਿਊਸਿਕ ਪਾਣੀ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਚੱਲ ਰਿਹਾ ਹੈ, ਜਿੱਥੇ ਇਸ ਪਾਣੀ ਦੇ ਨਾਲ ਜਿਹੜਾ ਹੈ ਸ਼੍ਰੀ ਅਨੰਦਪੁਰ ਸਾਹਿਬ ਬੁਰਜ ਵਾਇਆ ਨੂਰਪੁਰ ਬੇਦੀ ਨੂੰ ਜਾਣ ਵਾਲਾ ਰਸਤਾ ਬਿਲਕੁਲ ਬੰਦ ਹੋ ਚੁੱਕਾ ਹੈ। ਉੱਥੇ ਹੀ ਮੈਹਦਲੀ ਕਲਾ ਹਰੀਵਾਲ ਦਾ ਪਿੰਡ ਵੀ ਜਿਹੜਾ ਹੈ ਪਾਣੀ ਦੇ ਨਾਲ ਬੁਰੀ ਤਰ੍ਹਾਂ ਘਿਰ ਚੁੱਕਿਆ ਹੈ, ਕਿਉਂਕਿ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀ ਹੈ ਹੜ੍ਹ ਆਏ ਸੀ, ਉਦੋਂ ਵੀ ਇੰਨਾ ਜਿਹੜਾ ਹੈ ਪਾਣੀ ਮੈਹਦਲੀ ਕਲਾ ਹਰੀਵਾਲ ਦੇ ਪਿੰਡ ਵਿੱਚ ਨਹੀਂ ਆਇਆ ਸੀ, ਜਿੰਨਾ ਹੁਣ ਇਸ ਸਮੇਂ ਜਿਹੜਾ ਹੈ ਪਾਣੀ ਪਿੰਡ ਦੇ ਵਿੱਚ ਘੁੰਮ ਰਿਹਾ ਹੈ। ਤੋਂ ਲੋਕਾਂ ਦੇ ਜਿਹੜੇ ਘਰ ਬਿਲਕੁਲ ਪਾਣੀ ਦੇ ਵਿੱਚ ਘਿਰ ਚੁੱਕੇ ਹਨ। ਲਗਾਤਾਰ ਜਿਹੜੇ ਹੈ ਲੋਕ ਆਪਣੇ ਜਿਹੜਾ ਸਮਾਨ ਨੂੰ ਸੁਰੱਖਿਅਤ ਥਾਵਾਂ 'ਤੇ ਜਿਹੜੇ ਹੈ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਦੇਖ ਸਕਦੇ ਹੋ ਕਿ ਕਿਵੇਂ ਜਿਹੜੀਆਂ ਸੜਕਾਂ ਬੁਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਹਨ। ਪਾਣੀ ਜਿਹੜਾ ਹੈ ਲਗਾਤਾਰ ਵੱਧ ਰਿਹਾ ਹੈ। ਲਾਈਵ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਸੜਕਾਂ ਜਿਹੜੀਆਂ ਹੈ ਪਾਣੀ ਦੇ ਨਾਲ ਡੁੱਬ ਚੁੱਕੀਆਂ ਹਨ। ਉੱਥੇ ਹੀ ਖੇਤਾਂ ਦੇ ਵਿੱਚ ਚਾਰ ਤੋਂ ਪੰਜ ਫੁੱਟ ਪਾਣੀ ਇਸ ਸਮੇਂ ਚੱਲ ਰਿਹਾ ਹੈ। ਸੋ ਬੜੇ ਹੀ ਜਿਹੜੇ ਹੈ ਨਾਜ਼ੁਕ ਹਾਲਾਤ ਸਤਲੁਜ ਦਰਿਆ ਦੇ ਨਜ਼ਦੀਕ ਦੇ ਪਿੰਡਾਂ ਦੇ ਹਨ, ਕਿਉਂਕਿ ਹਜ਼ਾਰਾਂ ਹੀ ਕਿਊਸਿਕ ਪਾਣੀ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਚੱਲ ਰਿਹਾ ਹੈ। ਉਹ ਸਤਲੁਜ ਦਰਿਆ ਦੇ ਵਿੱਚ ਕਿਨਾਰਿਆਂ ਤੋਂ ਹੁੰਦਾ ਹੋਇਆ ਜਿਹੜਾ ਹੈ ਆਸ-ਪਾਸ ਦੇ ਪਿੰਡਾਂ ਨੂੰ ਨੁਕਸਾਨ ਕਰ ਰਿਹਾ।
ਕੋਟਲੇ ਅੱਗੇ।
ਨਾ ਗਾਂ ਲੇਟ ਮਾਰ।
ਤੁਸੀਂ ਅੱਗੇ ਜਾ ਕੇ ਆਪ ਖੁਦ ਦੇਖ ਸਕਦੇ ਵੀ ਸਾਡਾ ਵਾੜਾ।
ਅੱਛਾ ਜੀ, ਆਪਾਂ ਦਿਖਾਉਂਗੇ ਜੀ, ਪਹਿਲਾਂ ਤੁਸੀਂ ਬੋਲ ਕੇ ਦੱਸ ਦਿਓ ਕੀ ਕੀ ਹੈ।
ਹਾਂਜੀ, ਸਾਨੂੰ ਦੁੱਖ ਤਕਲੀਫ ਤੇ ਬਹੁਤ ਜ਼ਿਆਦਾ। ਹੁਣ ਅਸੀਂ ਬੋਲ ਕੀ ਹੈ, ਤੁਸੀਂ ਸਾਡਾ ਇਹੀ ਦੇਖੋ ਵੀ ਸਾਡੀ ਮੱਝਾਂ ਦਾ ਕੀ ਹਾਲ ਹੈ।
ਹੂੰ
ਘਰ ਦੇ ਤਾਂ ਜਦੋਂ ਅਸੀਂ ਹਾਲਾਤ ਕਿਆ ਤੁਹਾਨੂੰ ਦੱਸਣੇ ਹੈ, ਪਹਿਲਾਂ ਸਾਡੇ ਮੱਝਾਂ ਦਾ ਬਾਰਾ ਹੀ ਉਹ ਹੋ ਜਾਵੇ ਵੀ ਦੇਖੋ ਬੰਨ ਜੇ ਲੱਗਿਆ ਹੁੰਦਾ ਤਾਂ ਅੱਜ ਸਾਨੂੰ ਇੰਨੀ ਤਕਲੀਫ ਵੀ ਨਹੀਂ ਹੁੰਦੀ।
ਨਾਲੇ ਕਹਿੰਦੇ ਬੰਨ ਤਾਂ ਥੋੜੇ ਦਿਨ ਪਹਿਲਾਂ ਲੱਗਿਆ ਤਾ, ਥੋੜਾ ਸਮਾਂ ਪਹਿਲਾਂ।
ਦੇਖੋ, ਜੇ ਤਾਂ ਬੰਨ ਚ- ਸਹੀ ਢੰਗ ਨਾਲ ਲੱਗਿਆ ਨਹੀਂ ਨਾ ਕਰਦਾ, ਜੇ ਤਾਂ ਸਹੀ ਢੰਗ ਨਾਲ ਲੱਗੇ ਤਾਂ ਹੀ ਬੰਨ ਦੀ ਤਕਲੀਫ ਦੂਰ ਹੋਣੀ।
ਬੰਨ ਕਰਨਾ ਜੀ, ਬੰਨ ਕਰਨਾ ਯਾਰ ਬਰਸਾਤ ਨੂੰ ਇਹ ਹੁੰਦਾ।
ਜਦ ਬੰਨ ਸਹੀ ਢੰਗ ਨਾਲ ਲੱਗਿਆ ਹੀ ਨਹੀਂ ਕਰਦਾ, ਫਿਰ ਉਹਨੂੰ ਕਰਨਾ ਕੀ ਹੈ?
ਬੰਨ ਉਸ ਟਾਈਮ ਲਾਉਂਦੇ ਜੀ ਜਦ ਪਾਣੀ ਆਉਣ ਲੱਗਦਾ।
ਤੇ ਤੁਹਾਨੂੰ ਕੀ ਲੱਗਦਾ ਖਾਨਾ ਪੂਰਤੀ ਕਰਦੇ ਬਸ ਆ ਕੇ ਚਾਰ ਪੱਥਰ ਸੁੱਟ ਦੇਣੇ?
ਹੋ ਇਹ ਦੇਖੋ, ਬੰਨ ਦੀ ਜਾ ਕੇ ਅਸੀਂ ਤਾਂ ਖੁਦ ਉੱਥੇ ਜਾ ਕੇ ਦੇਖਦੇ ਆ।
ਨਰੇਗਾ 'ਚ ਕੰਮ ਕਰਦੇ।
ਹੂੰ
ਅਸੀਂ ਕੰਮ ਵੀ ਇਹੀ ਕਰਦੇ ਆ, ਸਾਨੂੰ ਦੇਖਦੇ ਉੱਥੇ ਜਾ ਕੇ ਵੀ ਬੰਨ ਸਹੀ ਢੰਗ ਨਾਲ ਹੈ ਨਹੀਂ ਲੱਗਿਆ ਤਾਂ।
ਅੱਛਾ ਜੀ, ਉਹਦਾ ਫਿਰ ਖਮਿਆਜਾ ਤੋਂ
ਹਾਂਜੀ, ਬਾਕੀ ਬੋਰੀਆਂ ਇਹ ਦੇਖੋ, ਬੋਰੀਆਂ ਤਾਂ ਲਗਾਈ ਜਾਂਦੇ, ਬੋਰੀਆਂ ਹੁਣ ਪਾਣੀ ਆਇਆ ਉਹ ਸਾਰੀਆਂ ਹੜ ਗਈਆਂ ਹੋਣੀਆਂ।
ਬੋਰੀਆਂ ਨਾਲ ਥੋੜੀ ਪਾਣੀ ਰੁਕਣਾ।
ਤੇ
ਸਾਨੂੰ ਕਿੰਨੇ ਦਿਨ ਹੋ ਗਏ ਬੋਰੀਆਂ ਭਰਦੇ ਉੱਥੇ ਜਾ ਕੇ।
ਹੁਣ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ ਇਹਦਾ।
ਸਾਨੂੰ ਹੁਣ ਦੇਖੋ ਅਸੀਂ ਭੁਗਤਣਾ ਹੀ ਹੈ ਖੁਦ ਜਾ ਕੇ ਉੱਥੇ ਦੇਖੋ ਵੀ ਅਸੀਂ ਕੀ ਪਾਣਾ ਬ- ਮ- ਬ- ਪਸ਼ੂਆਂ ਨੂੰ।
ਇੱਥੋਂ ਦੇ ਤੁਸੀਂ ਧੀ ਹੈ ਜਾਂ ਨੂੰਹ ਹੈ?
ਅਸੀਂ ਨੂੰਹ ਹੈ ਜੀ ਇੱਥੇ।
ਸਾਰੀਆਂ ਨੂੰਹਾਂ ਇੱਥੇ ਦੀਆਂ। ਕਿੰਨੇ ਸਾਲ ਹੋ ਗਏ ਵਿਆਹ ਨੂੰ? ਉਹ ਹੌਲੀ ਕਰ ਲੈ ਯਾਰ।
ਛੱਬੀ ਸਾਲ ਵਿਆਹ ਨੂੰ ਹੋ ਗਿਆ, ਅਸੀਂ ਉਸੇ ਦਾ ਢੰਗ ਨਾਲ ਇੱਥੇ ਗੁਜ਼ਾਰਾ ਕਰਦੇ ਆ।
ਹਾਂ ਜੀ,
ਵੀ ਅਸੀਂ ਨਾ ਕਿੱਥੇ ਆਪਣਾ ਕਮਾਈਏ ਤਾਂ ਅਸੀਂ ਖਾਈਏ, ਬੱਚਿਆਂ ਨੂੰ ਕੀ ਪੜ੍ਹਾਈਏ, ਕਿੱਦਾਂ ਖਿਲਾਈਏ ਉਹਨਾਂ ਨੂੰ।
ਦੁਬਾਰਾ। ਅੱਛਾ ਜੀ, ਕਿੰਨੇ ਸਾਲ ਹੋ ਗਏ ਵਿਆਹ ਗਏ ਇਹਨੂੰ?
ਹਾਂਜੀ, ਛੱਬੀ ਸਾਲ ਵਿਆਹ ਨੂੰ ਹੋ ਗਏ ਜੀ।
ਛੱਬੀ ਸਾਲ ਚ ਆਹੀ ਹਾਲਾਤ ਦੇਖਦੇ।
ਹਾਂਜੀ, ਇਹੀ ਹਾਲਾਤ ਹੈ।
ਲ- ਅੱ- ਅੱਗੇ ਲੱਗਦਾ ਕੋਈ ਦਿਲ?